ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। Punjabi Singer Rajvir Jawanda ਦੀ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਹਿਮਾਚਲ ਦੇ ਵਿੱਚ ਇੱਕ ਸੜਕ ਦੁਰਘਟਨਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹਾਲਤ ਦੇ ਚੱਲਦਿਆਂ ਫੋਰਟਿਸ ਮੋਹਾਲੀ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤਕਰੀਬ 24 ਘੰਟਿਆਂ ਤੋਂ ਵੈਂਟੀਲੇਟਰ ਤੇ ਨੇ Rajvir Jawanda. ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਕਲਾਕਾਰ ਪਹੁੰਚ ਰਹੇ ਨੇ, ਕਰੀਬੀ ਪਹੁੰਚ ਰਹੇ ਨੇ, ਫੈਨਸ ਦੇ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਪਰਿਵਾਰ ਆ ਚੁੱਕਾ ਹੈ ਤੇ ਜਿਸ ਤਰੀਕੇ ਦੇ ਨਾਲ ਤਸਵੀਰਾਂ ਨੇ ਇੱਕ ਦਿਲ ਨੂੰ ਬਹੁਤ ਵਲੂੰਧਰਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਹਰ ਇੱਕ ਦੇ ਚਿਹਰੇ ਤੇ ਜੋ ਹੈ ਅੱਖਾਂ ਨਮ ਨੇ, ਚਿਹਰੇ ਤੇ ਉਦਾਸੀ ਹੈ ਤੇ ਹਰ ਇੱਕ ਦੇ ਬੋਲ ਸਿਰਫ ਇਹ ਨੇ, ਅਰਦਾਸ ਕਰ ਰਹੇ ਨੇ, Rajvir Jawanda ਦੀ ਸਿਹਤਯਾਬ ਹੋਣ ਦੀ ਅਰਦਾਸ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਈਏ ਕਿ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਅਸੀਂ ਇਸ ਵੇਲੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਫੋਰਟਿਸ ਮੋਹਾਲੀ ਦੀਆਂ, ਜਿੱਥੇ ਲਗਾਤਾਰ ਕਲਾਕਾਰਾਂ ਦੀਆਂ ਗੱਡੀਆਂ ਇੱਕ ਤੋਂ ਬਾਅਦ ਇੱਕ ਆਉਂਦੀਆਂ ਜਾ ਰਹੀਆਂ ਨੇ। ਰੇਸ਼ਮ ਅਨਮੋਲ ਪਹੁੰਚੇ ਨੇ ਇੱਥੇ, ਆਰਨਿਤ ਪਹੁੰਚੇ ਨੇ ਅੱਜ ਸਵੇਰ ਤੋਂ ਹੀ ਤੇ ਸਵੇਰੇ 8 ਵਜੇ ਤੋਂ ਕੰਵਰ ਗਰੇਵਾਲ ਵੀ ਇੱਥੇ ਮੌਜੂਦ ਸੀ ਤੇ ਲਗਾਤਾਰ ਉਹਨਾਂ ਦੇ ਵੱਲੋਂ ਸਾਰਿਆਂ ਨੂੰ ਅਰਦਾਸ ਲਈ ਕਿਹਾ ਜਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵੀ ਤਸਵੀਰਾਂ ਦੇ ਵਿੱਚ ਕਿੰਨਾ ਐਮਰਜੈਂਸੀ ਦੇ ਬਾਹਰ ਵੀ ਕਿੰਨੇ ਲੋਕ ਮੌਜੂਦ ਨੇ, ਕਿੰਨਾ ਰਸ਼ ਹੈ। ਤੇ ਫਿਲਹਾਲ ਹਲੇ ਤੱਕ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਕੁਝ ਹੀ ਸਮੇਂ ਤੱਕ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿੱਤਾ ਜਾਏਗਾ, ਜਿਸ ਦੇ ਵਿੱਚ ਦੱਸਿਆ ਜਾਏਗਾ ਕਿ ਇਸ ਵੇਲੇ Rajvir Jawanda ਦੀ ਹਾਲਤ ਕਿਵੇਂ ਹੈ। ਤੇ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ Nirpakh Post ਦੇ ਨਾਲ।
Rajvir Jawanda ਦੀ ਹੁਣ ਸਿਹਤ ਕਿਵੇਂ ਆ?
ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਸ਼ੁਕਰ ਆ ਮਾਲਕ ਦਾ। ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ। ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ।
ਹੂੰ ਹੂੰ
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ।
ਬਿਲਕੁਲ। ਹੂੰ ਹੂੰ
ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਹਾਂ, Rajvir ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੇ ਲਈ।
ਹੂੰ ਬਿਲਕੁਲ ਬਿਲਕੁਲ। ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਜੀ। ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ ਬਿਲਕੁਲ। ਹੂੰ।
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਕਿਉਂਕਿ ਉਹ ਜਿਹੜਾ RIP ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ।
ਹੂੰ ਹੂੰ।
ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ, ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ।
ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟ੍ਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ, ਅਸੀਂ ਏਅਰਲਿਫਟ ਕਰਾ ਲਾਂਗੇ।
ਜੀ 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 ਅਸੀਂ ਕੱਲ੍ਹ ਹੀ ਕਿਹਾ ਸੀ, ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ।
ਹੂੰ।
ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ ਨਹੀਂ।
ਹਾਂਜੀ, ਉਹ ਕਹਿੰਦੇ ਕਿ ਇੱਥੇ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ।
ਹੂੰ
ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ, ਕਿ ਕੱਲ੍ਹ ਅਸੀਂ ਵੀ ਜਿਹੜੇ ਆ ਸਾਡੇ ਕੋਲ ਵੀ ਸ਼ਬਦ ਨਹੀਂ ਸੀਗੇ, ਸੋ ਅੱਜ ਕਾਫੀ ਬੈਟਰ ਆ।
ਹੂੰ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ।
ਨਹੀਂ ਜੀ, ਸਾਡਾ ਪਰਿਵਾਰ ਆ ਜੀ, ਉਹ ਅਸੀਂ ਸਾਰੇ ਇੱਕ ਦੂਜੇ ਨਾਲ ਆ ਜੀ।
ਹਾਂ, ਬਿਲਕੁਲ ਬਿਲਕੁਲ।
Thank you so much.
God bless.
ਧੰਨਵਾਦ।
Thank you. Rajvir Jawanda ਦੀ ਹੁਣ ਸਿਹਤ ਕਿਵੇਂ ਆ?
ਜੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਸ਼ੁਕਰ ਆ ਮਾਲਕ ਦਾ। ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ।
ਹੂੰ
ਮਤਲਬ ਕੱਲ੍ਹ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ, ਤੇ ਇਹ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਹੈ।
ਹੂੰ ਹੂੰ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ।
ਬਿਲਕੁਲ। ਹੂੰ ਹੂੰ।
ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ੍ਹ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਹਾਂ, Rajvir ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ CT scan ਸਾਰਾ ਕਰਨਗੇ, ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਹੂੰ। ਬਿਲਕੁਲ ਬਿਲਕੁਲ।
ਜੀ
ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ ਬਿਲਕੁਲ। ਹੂੰ।
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਕਿਉਂਕਿ ਉਹ ਜਿਹੜਾ RIP ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ। ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ। ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ, ਅਸੀਂ ਏਅਰਲਿਫਟ ਕਰਾ ਲਾਂਗੇ।
ਅਸੀਂ ਕੱਲ੍ਹ ਹੀ ਕਿਹਾ ਸੀ, ਕੱਲ੍ਹ ਹੀ ਕਿਹਾ ਸੀ, ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ। ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ।
ਹਾਂਜੀ, ਉਹ ਕਹਿੰਦੇ ਕਿ ਇੱਥੇ ਹੀ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ। ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ ਕਿ ਕੱਲ੍ਹ ਅਸੀਂ ਵੀ ਜਿਹੜੇ ਆ ਸਾਡੇ ਕੋਲ ਵੀ ਸ਼ਬਦ ਨਹੀਂ ਸੀਗੇ, ਸੋ ਅੱਜ ਕਾਫੀ ਬੈਟਰ ਆ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ।
ਨਹੀਂ ਜੀ, ਸਾਡਾ ਸਾਡਾ ਪਰਿਵਾਰ ਆ ਜੀ, ਉਹ ਅਸੀਂ ਸਾਰੇ ਇੱਕ ਦੂਜੇ ਨਾਲ ਆ ਜੀ।
ਹਾਂ, ਬਿਲਕੁਲ ਬਿਲਕੁਲ।
Thank you so much.
Thank you.
ਧੰਨਵਾਦ।
ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਨਾ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ RIP RIP ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ।
ਜੀ।
ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹੈ ਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ ਆ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਬਸ ਤੁਸੀਂ ਵੀ ਸਾਰੇ ਬਸ ਹੈ ਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹੈ ਨਾ।
ਜੀ।
ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹੈ ਨਾ।
ਫਿਰ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਵੇਖਿਆ ਉਸ?
ਨਹੀਂ, ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ, ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ, ਤੇ BP set ਹੋਇਆ ਹੁਣ ਹੈ ਨਾ। ਜਿਵੇਂ ਕੱਲ੍ਹ BP ਗੜਬੜ ਸੀ, BP high ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਉਹਦਾ BP stable ਹੈ। ਤੇ ਬਾਕੀ ਹੁਣ ਜੋ ਅੱਜ ਸੁਬਾਹ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ 6 ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ 'ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ੍ਹ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਹੁਣ, ਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ।
ਜੀ।
ਹਾਂਜੀ, ਬਸ ਠੀਕ ਹੈ ਦੋਸਤੋ, Thank you ਮੇਰੇ ਭਰਾ।
ਜੀ।
ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਨਾ, ਕੋਈ
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ RIP RIP ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ।
ਜੀ।
ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹੈ ਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ ਆ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਾਹਿਬ ਪਾਠ ਸੁੱਖਿਆ।
ਹੂੰ
ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਬਸ ਤੁਸੀਂ ਵੀ ਸਾਰੇ ਬਸ ਹੈ ਨਾ, ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹੈ ਨਾ।
ਹੂੰ ਜੀ।
ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹੈ ਨਾ।
ਓਕੇ ਗਰੇਵਾਲ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਵੇਖਿਆ ਉਸ?
ਨਹੀਂ, ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ, ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ, ਅਤੇ BP set ਹੋਇਆ ਹੁਣ ਹੈ ਨਾ।
ਹੂੰ
ਜਿਵੇਂ ਕੱਲ੍ਹ BP ਗੜਬੜ ਸੀ, BP high ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਉਹਦਾ BP stable ਹੈ।
ਹੂੰ
ਅਤੇ ਬਾਕੀ ਹੁਣ ਜੋ ਅੱਜ ਸੁਬਾਹ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ 6 ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ 'ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ੍ਹ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ।
ਹੂੰ
ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ।
ਹੂੰ
ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਹੁਣ, ਅਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਅਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ।
ਜੀ। ਹੂੰ
ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਭਰਾ।
ਜੀ।
ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ 'ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ, ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ।
ਹੂੰ
ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ Rajvir ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ, ਬਹੁਤ ਪਿਆਰਾ ਵੀਰ।
ਹੂੰ
ਬਸ ਇਹੀ ਅਰਦਾਸ ਆ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜ੍ਹਾ ਜਿਹਾ ਕੰਮ ਸੀ ਜ਼ਰੂਰੀ, ਤਾਂ ਠੀਕ ਨੇ। ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦੀ ਜਿਹੜੀ ਸਥਿਤੀ ਕੱਲ੍ਹ ਨਾਲੋਂ ਕਿਤੇ ਪੋਜ਼ੀਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਕੁਛ ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ, ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੂਗਾ।
ਠੀਕ ਹੈ।
ਤੁਸੀਂ ਮੀਡੀਆ ਵਾਲੇ ਵੀ ਸਾਡੇ ਸਾਰੇ ਭੈਣ ਭਰਾ ਹੋ, ਤਾਂ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਚੈਨਲਾਂ ਦੇ ਥਰੂ ਜਿੰਨਾ ਵੀ ਮੀਡੀਆ ਵਾ ਸਾਡੇ ਲਈ ਸਤਿਕਾਰਯੋਗ ਆ, ਤੇ ਜੋ ਅਸਲੀ ਚੀਜ਼ ਹੋਵੇ, ਰਿਐਲਿਟੀ ਹੋਵੇ, ਉਹੀ ਪੇਸ਼ ਕਰਨੀ ਚਾਹੀਦੀ ਆ। ਅਫਵਾਹਾਂ ਨਾਲ ਜਿਹੜਾ ਪਰਿਵਾਰਕ ਮੈਂਬਰ ਨੇ ਜਾਂ ਜਿਹੜੇ ਹੋਰ ਲੋਕ ਨੇ ਉਹ ਟੁੱਟ ਜਾਂਦੇ ਆ। ਇਹ ਮੈਂ ਹੱਥ ਜੋੜ ਕੇ ਬੇਨਤੀ ਕਰੂੰ ਮੀਡੀਆ ਨੂੰ ਸਾਰੇ ਨੂੰ, ਤੁਸੀਂ ਸਾਡੇ ਵੀਰ ਹੋ, ਭੈਣ ਭਰਾ ਹੋ, ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਜ਼ਰੂਰ ਫੋਲੋ ਕਰੋ।
ਠੀਕ ਹੈ ਜੀ।
ਤਾਂ ਤੁਹਾਡਾ ਸਾਰਿਆਂ ਦਾ ਸਤਿਕਾਰ ਜੀ, ਬਹੁਤ ਬਹੁਤ ਧੰਨਵਾਦ।
Thank you.
ਮਿਹਰਬਾਨੀ। ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ 'ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ, ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ 'ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ।
ਹੂੰ
ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਅਤੇ Rajvir ਅਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ, ਬਹੁਤ ਪਿਆਰਾ ਵੀਰ ਆ।
ਹੂੰ
ਬਸ ਇਹੀ ਅਰਦਾਸ ਆ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜ੍ਹਾ ਜਿਹਾ ਕੰਮ ਸੀ ਜ਼ਰੂਰੀ, ਤਾਂ ਠੀਕ ਨੇ।
ਹੂੰ
ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦੀ ਜਿਹੜੀ ਸਥਿਤੀ ਕੱਲ੍ਹ ਨਾਲੋਂ ਕਿਤੇ ਪੋਜ਼ੀਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਕੁਛ ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ, ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੂਗਾ।
ਠੀਕ ਹੈ।
ਤੁਸੀਂ ਮੀਡੀਆ ਵਾਲੇ ਵੀ ਸਾਡੇ ਸਾਰੇ ਭੈਣ ਭਰਾ ਹੋ, ਤਾਂ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਚੈਨਲਾਂ ਦੇ ਥਰੂ ਜਿੰਨਾ ਵੀ ਮੀਡੀਆ ਵਾ ਸਾਡੇ ਲਈ ਸਤਿਕਾਰਯੋਗ ਆ, ਤੇ ਜੋ ਅਸਲੀ ਚੀਜ਼ ਹੋਵੇ, ਰਿਐਲਿਟੀ ਹੋਵੇ, ਉਹੀ ਪੇਸ਼ ਕਰਨੀ ਚਾਹੀਦੀ ਆ। ਅਫਵਾਹਾਂ ਨਾਲ ਜਿਹੜਾ ਪਰਿਵਾਰਕ ਮੈਂਬਰ ਨੇ ਜਾਂ ਜਿਹੜੇ ਹੋਰ ਲੋਕ ਨੇ ਉਹ ਟੁੱਟ ਜਾਂਦੇ ਆ। ਇਹ ਮੈਂ ਹੱਥ ਜੋੜ ਕੇ ਬੇਨਤੀ ਕਰੂੰ ਮੀਡੀਆ ਨੂੰ ਸਾਰੇ ਨੂੰ, ਤੁਸੀਂ ਸਾਡੇ ਵੀਰ ਹੋ, ਭੈਣ ਭਰਾ ਹੋ, ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਜ਼ਰੂਰ ਫੋਲੋ ਕਰੋ।
ਠੀਕ ਹੈ ਜੀ।
ਤਾਂ ਤੁਹਾਡਾ ਸਾਰਿਆਂ ਦਾ ਸਤਿਕਾਰ ਜੀ, ਬਹੁਤ ਬਹੁਤ ਧੰਨਵਾਦ।
Thank you.
ਮਿਹਰਬਾਨੀ।